ਦੁਨੀਆ ਦਾ ਪੈਸਾ ਤਾਂ ਅੱਜ ਹੈ, ਕੱਲ੍ਹ ਨਹੀਂ, ਪਰ ਨਾਮ ਧਨ ਹਮੇਸ਼ਾ ਕਾਇਮ ਰਹਿੰਦਾ। ਇਹ ਰੱਬ ਵੱਲੋਂ ਆਪਣੇ ਭਗਤਾਂ ਲਈ ਸਭ ਤੋਂ ਵੱਡੀ ਦਾਤ ਹੈ ਜੀ।
ਅਖੁੱਟ ਨਾਮ ਧਨ ਕਦੇ ਨਿਖੁਟੈ ਨਾਹੀ, ਕਿਨੈ ਨ ਕੀਮਤ ਹੋਏ।
ਹੁਣ ਦੇਖੋ, ਉਸ ਨਾਮ ਧਨ ਦੀ ਖਾਸੀਅਤ ਦੱਸੀ ਜਾ ਰਹੀ ਹੈ। ਇਹ ਅਖੁੱਟ ਹੈ।
ਅਖੁੱਟ, ਇਸ ਦਾ ਕੀ ਮਤਲਬ ਹੋਇਆ?
ਅਖੁੱਟ ਮਤਲਬ ਜਿਹੜਾ ਕਦੇ ਖੁੱਟਦਾ ਨਹੀਂ, ਕਦੇ ਮੁੱਕਦਾ ਨਹੀਂ। ਜਿੰਨਾ ਮਰਜ਼ੀ ਵੰਡ ਲਓ, ਜਿੰਨਾ ਮਰਜ਼ੀ ਸਿਮਰਨ ਕਰ ਲਓ, ਇਹ ਘਟਦਾ ਨਹੀਂ, ਸਗੋਂ ਵੱਧਦਾ ਜਾਂਦਾ।
ਵਾਹ!
ਤੇ ਦੂਜੀ ਗੱਲ, ਕਦੇ ਨਿਖੁੱਟੇ ਨਹੀਂ, ਮਤਲਬ ਇਹ ਕਦੇ ਖਾਲੀ ਨਹੀਂ ਹੁੰਦਾ, ਕਦੇ ਕਮੀ ਨਹੀਂ ਆਉਂਦੀ ਇਸ 'ਚ।
ਇਹ ਤਾਂ ਕਮਾਲ ਦੀ ਗੱਲ ਹੈ। ਦੁਨੀਆ ਦੇ ਤਾਂ ਸਾਰੇ ਖਜ਼ਾਨੇ ਵਰਤਿਆਂ ਮੁੱਕ ਜਾਂਦੇ ਨੇ, ਪਰ ਨਾਮ ਧਨ ਕਦੇ ਨਹੀਂ ਮੁੱਕਦਾ। ਤੇ ਅੱਗੇ ਕਿਹਾ ਹੈ, ਕਿਨੈ ਨਾ ਕੀਮਤ ਹੋਏ। ਇਸ ਦਾ ਕੀ ਭਾਵ ਹੈ ਜੀ?
ਇਸ ਦਾ ਭਾਵ ਇਹ ਹੈ ਜੀ ਕਿ ਇਸ ਨਾਮ ਧਨ ਦਾ ਕੋਈ ਮੁੱਲ ਲਾ ਹੀ ਨਹੀਂ ਸਕਦਾ।
ਕੋਈ ਵੀ ਨਹੀਂ।
ਕੋਈ ਵੀ ਨਹੀਂ। ਦੁਨੀਆ ਦੀ ਕੋਈ ਕਰੰਸੀ, ਕੋਈ ਦੌਲਤ, ਸੋਨਾ, ਚਾਂਦੀ, ਹੀਰੇ, ਮੋਤੀ, ਕੁਝ ਵੀ।